Association of Ludhiana Machine Tool Industry ਔਰ ਉਡਾਨ ਮੀਡੀਆ ਦੇ ਸਹਿਯੋਗ ਨਾਲ mac auto expo 2025, ਜੋ ਕਿ ਇਸ ਐਗਜ਼ੀਬਿਸ਼ਨ ਦਾ 14ਵਾਂ ਐਡੀਸ਼ਨ ਹੈ, ਤੇ ਅਸੀਂ ਸਾਰੀ ਇੰਡਸਟਰੀ ਨੂੰ, ਚਾਹੇ ਉਹ ਕੋਈ ਮਸ਼ੀਨ ਟੂਲ ਮੈਨੂਫੈਕਚਰਰ ਹੈ, ਚਾਹੇ ਉਹ ਕੋਈ ਮਸ਼ੀਨ ਟੂਲ ਯੂਜ਼ਰ ਹੈ, ਕੋਈ ਪ੍ਰੋਡਕਸ਼ਨ ਆਈਟਮ ਬਣਾਉਂਦੇ ਆ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ 21, 22, 23, 24, 4 ਦਿਨਾਂ ਦੀ ਐਗਜ਼ੀਬਿਸ਼ਨ ਆ। ਤੁਹਾਨੂੰ ਜਦ ਵੀ ਕੰਫਰਟੇਬਲ ਹੋਵੇ, ਤੁਸੀਂ ਜ਼ਰੂਰ ਇਹ ਐਗਜ਼ੀਬਿਸ਼ਨ 'ਚ ਵਿਜ਼ਿਟ ਕਰੋ, ਦੇਖੋ ਔਰ ਇਹਦੇ ਨਾਲ ਤੁਹਾਡੀ, ਟੇਕ it for sure ਵੀ ਤੁਹਾਡੀਆਂ ਜਿਹੜੀਆਂ ਮੈਨੂਫੈਕਚਰਿੰਗ ਐਕਟੀਵਿਟੀਜ਼ ਨੇ, ਉਹ ਅਪਗ੍ਰੇਡ ਕਰਨ 'ਚ ਐਗਜ਼ੀਬਿਸ਼ਨ ਤੁਹਾਡੀ ਬਹੁਤ। ਜੀ ਆਇਆਂ ਨੂੰ ਸਾਰਿਆਂ ਨੂੰ।
ਦੇਖੋ, ਇਹ 14 ਐਡੀਸ਼ਨ ਆ, 14 ਸਾਲ ਹੋ ਗਏ ਐਗਜ਼ੀਬਿਸ਼ਨ ਲੱਗਦੇ ਨੂੰ। ਇਹ ਇਦਾਂ ਦੀ ਐਗਜ਼ੀਬਿਸ਼ਨ ਲੱਗਣ ਦੇ ਨਾਲ ਅਸੀਂ ਅੱਜ ਤੋਂ ਕਿੰਨੇ ਸਾਲ ਪਹਿਲਾਂ ਓਵਰਸੀਜ਼ ਜਾ ਕੇ, ਜਰਮਨੀ, ਇੰਗਲੈਂਡ, ਹੋਰ ਉੱਥੇ ਜਾ ਕੇ ਐਗਜ਼ੀਬਿਸ਼ਨਾਂ ਦੇਖਦੇ। ਹੁਣ ਸਾਡੇ ਆਪਣੇ ਸ਼ਹਿਰ, ਖਾਸ ਕਰਕੇ punjab ਲੁਧਿਆਣੇ ਵਿੱਚ ਲੱਗ ਰਹੀ ਹੈ। ਇਹ ਐਗਜ਼ੀਬਿਸ਼ਨਾਂ ਲੱਗਣ ਦਾ, ਕਿਉਂਕਿ ਬੜੀਆਂ ਚੀਜ਼ਾਂ ਸਾਨੂੰ ਆਪਣੇ ਸ਼ਹਿਰ 'ਚ ਹੀ ਨਹੀਂ ਪਤਾ ਹੁੰਦੀਆਂ ਵੀ ਕੋਈ ਇਹ ਆਈਟਮ ਕਿਹੜੇ ਮਸ਼ੀਨਾਂ ਤੋਂ ਬਣਦੀ ਹੈ, ਕੌਣ ਬਣਾਉਂਦਾ ਵਾ। ਕਈ ਵਾਰੀ ਸਰਚ ਕਰਦੇ ਆ, ਉੱਥੋਂ ਵੀ ਨਹੀਂ ਪਤਾ ਲੱਗਦਾ। ਇੱਥੇ ਇੱਕ ਹੀ ਜਗ੍ਹਾ ਵਿੱਚ ਆ ਕੇ 600 ਦੇ ਕਰੀਬ ਐਗਜ਼ੀਬਿਟਰ ਇੱਥੇ ਆ ਰਹੇ ਆ। ਖਾਸ ਕਰਕੇ ਪੈਨ ਇੰਡੀਆ 'ਚ 500 ਆ ਰਿਹਾ, 100 ਲੁਧਿਆਣੇ 'ਚੋਂ ਆ ਰਿਹਾ। ਇਹਦੇ ਨਾਲ ਕੀ ਹੁੰਦਾ ਵੀ ਜਿਹੜੀ ਅਸੀਂ ਕੋਈ ਚੀਜ਼ ਮਸ਼ੀਨ ਲੈਣੀ ਆ ਜਾਂ ਅਸੀਂ ਮਸ਼ੀਨ ਦੇਖਣੀ ਆ ਜਾਂ ਸਾਨੂੰ ਕੋਈ ਚੀਜ਼ਾਂ ਪਤਾ ਨਹੀਂ, ਉਹ ਇੱਥੇ ਆ ਕੇ ਸਾਡਾ ਦਿਮਾਗ ਖੁੱਲ੍ਹਦਾ, ਯਾਰ ਦੁਨੀਆ ਤਾਂ ਬਹੁਤ ਅੱਗੇ ਨਿਕਲ ਗਈ, ਅਸੀਂ ਐਵੇਂ ਆਪਣੇ ਆਪ ਨੂੰ ਜੁਗਾੜੀ ਤਰੀਕੇ ਨਾਲ ਕੰਮ ਕਰਦੇ ਹਾਂ। ਸੋ ਇੱਦਾਂ ਦੀ ਐਗਜ਼ੀਬਿਸ਼ਨ ਲੱਗਣੀਆਂ ਚਾਹੀਦੀਆਂ, ਖਾਸ ਕਰਕੇ ਜਿਹੜੇ ਸਟਾਰਟਅਪ ਬੱਚੇ ਆ, ਜਿੰਨੇ ਕਿ ਸਾਰੇ ਪੈਨ punjab ਤੋਂ ਇੰਜੀਨੀਅਰ ਕਾਲਜ ਦੇ ਬੱਚੇ ਇੱਥੇ, ਉਹਨਾਂ ਨੂੰ ਵੀ ਅਸੀਂ ਇਨਵਾਈਟ ਕੀਤਾ, ਉਹ ਵੀ ਇੱਥੇ ਆ ਰਹੇ ਆ। ਉਹਨਾਂ ਨੂੰ ਆ ਕੇ, ਕਿਉਂਕਿ ਉਹਨਾਂ ਥਿਊਰੀ ਪੜ੍ਹੀ ਹੁੰਦੀ ਆ ਉੱਥੇ ਦੀ, ਆਪਣੀ ਫੈਕਟਰੀ ਅੰਦਰ ਜੋ ਕਾਲਜ ਪੜ੍ਹਾਉਂਦੇ, ਇੱਥੇ ਆ ਕੇ ਉਹਨਾਂ ਨੂੰ ਪਤਾ ਲੱਗਣਾ ਵੀ ਦੁਨੀਆ ਕਿੱਥੇ ਬੈਠੀ ਆ ਔਰ ਉਹਨਾਂ ਨੂੰ ਬਹੁਤ ਬੈਨੀਫਿਟ ਹੁੰਦਾ ਸਟਾਰਟਅਪ ਨੂੰ। ਇੱਦਾਂ ਦੀ ਐਗਜ਼ੀਬਿਸ਼ਨਾਂ ਲੱਗਣੇ ਚਾਹੀਦੇ, ਇਹਦੇ ਨਾਲ ਸਾਡਾ punjab ਔਰ ਲੁਧਿਆਣਾ ਤਰੱਕੀ ਕਰਦਾ। ਦੇਖੋ, ਇੰਡਸਟਰੀ ਨੂੰ ਅਪਗ੍ਰੇਡ ਹੋਣਾ ਪੈਣਾ ਹੀ ਆ। ਅਗਰ ਆਪਾਂ ਪੁਰਾਣੇ ਜੁਗਾੜੂ ਤਰੀਕੇ ਨਾਲ ਕੰਮ ਕਰਾਂਗੇ, ਅੱਜ ਦੀ ਡੇਟ ਵਿੱਚ ਉਹ ਚੀਜ਼ਾਂ ਨਹੀਂ ਚੱਲਣੀਆਂ। ਸਾਨੂੰ ਅਪਗ੍ਰੇਡ ਹੋਣਾ ਚਾਹੀਦਾ, ਗੌਰਮੈਂਟ ਦੀ ਸਪੋਰਟ ਵੀ ਸਾਨੂੰ ਨਾਲ ਨਾਲ ਹੋਣੀ ਚਾਹੀਦੀ।
ਤੇ ਹੁਣ ਤੱਕ ਦੀ ਜੋ ਵੀ ਇਨੋਵੇਸ਼ਨ ਹੋ ਚੁੱਕੀਆਂ ਨੇ ਨਾ, ਉਹਦੇ 'ਚ ਲੇਟੈਸਟ ਹੈ। ਇਹਦੇ ਵਿੱਚ ਲਗਭਗ ਫੈਕਟਰੀ ਆਟੋਮੇਸ਼ਨ ਜਿਹੜਾ ਫਿਊਚਰ ਦਾ AI system ਆ, ਸੈਂਸਰਸ ਨੇ, ਜਿਵੇਂ ਆਪਣੀ ਮਸ਼ੀਨਾਂ ਨੂੰ ਆਟੋਮੈਟਿਕ ਚਲਾਉਣਾ ਬਿਨਾਂ ਬੰਦਿਆਂ ਤੋਂ ਜਾਂ ਥੋੜ੍ਹੇ ਬੰਦਿਆਂ ਨਾਲ ਬਹੁਤੀਆਂ ਮਸ਼ੀਨਾਂ ਚਲਾਉਣੀਆਂ, ਉਹਦੇ ਬਾਰੇ ਟੈਕਨੋਲੋਜੀ ਇੱਥੇ ਸ਼ੋਅ ਹੋ ਰਹੀ ਹੈ। ਇਹਦੇ ਵਿੱਚ ਜਿਹੜੀਆਂ CNC machine ਨੇ, ਲੇਜ਼ਰ ਕਟਿੰਗ ਮਸ਼ੀਨ ਆ ਜਾਂ ਰੋਬੋਟਿਕ ਵੈਲਡਿੰਗ ਜੋ ਅੱਜ ਕੱਲ੍ਹ ਟ੍ਰੈਂਡ ਬਣਿਆ ਹੋਇਆ ਲੇਟੈਸਟ, ਉਹਦੇ 'ਚ ਇੱਥੇ ਸ਼ੋਅ ਦੇ ਵਿੱਚ ਲਗਭਗ 650 ਦੇ ਐਗਜ਼ੀਬਿਟਰ ਆ ਰਿਹਾ ਵਾ। ਤੇ ਇਹਦੇ ਐਗਜ਼ੀਬਿਟਰ ਜਿਹੜੇ ਆ ਸਾਰੇ ਆਲ ਓਵਰ ਇੰਡੀਆ, ਪੈਨ ਇੰਡੀਆ ਤਾਂ ਹੈ ਹੀ ਆ, ਬਲਕਿ ਬਾਹਰ ਦੇ ਕੰਟਰੀ ਵੀ ਆ ਰਹੇ, ਲਗਭਗ 10 ਦੇ ਕਰੀਬ ਬਾਹਰਲੇ ਪ੍ਰੋਡਕਟ ਨੇ ਇਹਦੇ 'ਚ। ਲੋਕਾਂ ਲਈ ਮੈਸੇਜ ਇਹ ਆ ਬਈ ਜਿਹੜਾ ਵੀ ਮੈਨੂਫੈਕਚਰਿੰਗ ਸੈਕਟਰ ਦਾ ਕੋਈ ਵੀ ਇਸ਼ੂ ਆ, ਕੋਈ ਉਹਨਾਂ ਦੀ ਕੋਈ ਟੈਕਨੋਲੋਜੀ ਲਈ ਉਹਨਾਂ ਨੂੰ ਕੋਈ ਚੀਜ਼ ਦੀ ਜ਼ਰੂਰਤ ਆ ਜਾਂ ਉਹਨਾਂ ਨੂੰ ਆਪਣਾ ਪ੍ਰੋਡਕਸ਼ਨ ਵਧਾਉਣ ਲਈ ਹੈਲਪ ਚਾਹੀਦੀ ਆ, ਉਹ ਇੱਥੇ ਉਹਨਾਂ ਦੀ ਪੂਰੀ ਹੋਊਗੀ। ਇਹ ਇੱਕ ਤਰ੍ਹਾਂ ਦਾ ਕੁੰਭ ਦਾ ਮੇਲਾ ਹੀ ਕਹੋ ਬਈ ਇੱਥੇ ਉਹਨਾਂ ਦੇ ਸਾਰੇ ਉਹ ਧੋਤੇ ਜਾਣਗੇ ਜਿਹੜੇ ਉਹਨਾਂ ਨੂੰ ਜਿੱਥੇ ਉਹਨਾਂ ਦੇ ਫਸੇ ਹੋਏ ਕੰਮ ਨੇ। ਇਸ ਐਗਜੀਬਿਸ਼ਨ ਦੇ ਵਿੱਚ ਜਿਹੜਾ ਰੋਬੋਟਿਕ ਆ ਨਾ, ਜੋ ਯੁੱਗ ਆ ਰਿਹਾ ਅੱਗੇ, ਉਹਨੂੰ ਚਲਾਉਣਾ ਅਤੇ ਉਹਦੇ ਤੋਂ ਪ੍ਰੋਡਕਸ਼ਨ ਲੈਣੀ, ਉਹ ਜ਼ਿਆਦਾ ਕੰਸੀਡਰ ਕੀਤਾ ਗਿਆ ਵਾ। ਲੋਕਲ ਇੰਡਸਟਰੀ ਦੀ ਪ੍ਰੋਡਕਸ਼ਨ, ਲੇਬਰ ਕਾਸਟ ਘਟੇਗੀ, ਮੁਨਾਫੇ ਵਧਣਗੇ, ਉਹਨਾਂ ਦਾ ਕਾਰੋਬਾਰ ਵਧੇਗਾ। ਇਹ ਤਾਂ ਸਿੱਧਾ ਸਾਦਾ ਹੀ ਇਹ 'ਤੇ ਡਿਪੈਂਡ ਕਰਦਾ। ਔਰ ਇਹ ਇੰਡੀਆ ਦੀ ਲਗਭਗ ਸੈਕਿੰਡ ਲਾਰਜੈਸਟ ਹੋ ਚੁੱਕੀ ਆ। ਇਸ ਕਰਕੇ ਲੁਧਿਆਣਾ ਬੜਾ ਭਾਗਸ਼ਾਲੀ ਆ ਜਿਹੜਾ ਕਿ ਇੱਥੇ ਸ਼ੋਅ ਹੁੰਦਾ ਵਾ। ਪੰਜਾਬ ਦਾ ਹੀ ਨਾਲ ਕੀ ਪੂਰੇ ਨਾਰਥ ਇੰਡੀਆ ਦਾ ਜਿੰਨੀ ਵੀ ਇੰਡਸਟਰੀ ਉਹ ਇੱਥੇ ਆ ਕੇ ਦੇਖਦੀ ਆ ਵੱਧ ਤੋਂ ਵੱਧ, ਬਲਕਿ ਪੈਨ ਇੰਡੀਆ ਤੋਂ ਆਉਂਦੇ ਆ। ਅਸੀਂ ਇੱਕ ਆਪਣੇ ਜਿਹੜੇ IMTMA members ਨੇ, ਜਿਹੜੇ ਸਾਡੇ ਇੰਡੀਅਨ ਮਸ਼ੀਨ ਟੂਲ ਐਸੋਸੀਏਸ਼ਨ ਵਾਲੇ ਆ, ਉਹਨਾਂ ਨੂੰ ਵੀ ਇਨਵਾਈਟ ਕੀਤਾ। ਉਹ ਜ਼ਿਆਦਾ ਐਗਜੀਬਿਸ਼ਨ ਬੈਂਗਲੌਰ ਲਾਉਂਦੇ ਆ, ਉਹਨਾਂ ਨੂੰ ਬੁਲਾ ਕੇ ਅਸੀਂ ਦਿਖਾਉਣਾ ਚਾਹੁੰਦੇ ਆ ਵੀ ਇੱਥੇ ਦਾ ਸ਼ੋਅ ਵੀ ਕਿਵੇਂ ਪ੍ਰਫੁੱਲਤ ਹੋ ਰਿਹਾ ਵਾ। ਉਹ ਅੱਗੇ ਤੋਂ ਉਹਨਾਂ ਨੂੰ ਅਸੀਂ ਰਿਕੁਐਸਟ ਵੀ ਕਰਾਂਗੇ ਕਿ ਵੱਧ ਤੋਂ ਵੱਧ ਉਹ ਪਾਰਟੀਸਪੇਟ ਕਰਨ।
ਇਹ ਜਿਹੜੀ ਮੈਕ ਆਟੋ ਹੈ, 21, 22, 23, 24 ਫਰਵਰੀ ਨੂੰ ਲਗਾਈ ਜਾ ਰਹੀ ਹੈ ਔਰ ਇਹ ਇਸ ਵਾਰ ਇਹਦੇ 650 ਦੇ ਕਰੀਬ ਐਗਜ਼ੀਬਿਟਰ ਹੈ ਔਰ 1500 ਦੇ ਕਰੀਬ ਪ੍ਰੋਡਕਟ ਡਿਸਪਲੇ ਕੀਤੇ ਜਾ ਰਹੇ ਹੈ। ਸੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਔਰ ਸਾਰੇ ਉਦਯੋਗਪਤੀਆਂ ਨੂੰ ਪੰਜਾਬ ਦੇ ਔਰ ਈਵਨ ਐਡਜੋਇਨਿੰਗ ਸਟੇਟ ਦੇ ਬੇਨਤੀ ਕਰਾਂਗਾ ਵੀ ਇਹਨੂੰ ਜ਼ਰੂਰ ਵਿਜ਼ਿਟ ਕਰੋ, ਤਾਂ ਕਿ ਜਿਹੜੀ ਪੰਜਾਬ ਦੀ ਜਿਹੜੀ ਮਸ਼ੀਨ ਟੂਲ ਇੰਡਸਟਰੀ ਨੇ ਬੜੇ ਸੁਧਾਰ ਕੀਤੇ ਹੈ, ਉਹਦੇ 'ਚ ਜੋ ਸੁਧਾਰ ਹੋਏ ਉਹ ਦੇਖੋ ਔਰ ਤੁਸੀਂ ਉਹਨੂੰ ਯੂਜ਼ ਕਰ ਲਓ। ਬਾਕੀ ਹੁਣ AI ਦਾ ਜ਼ਮਾਨਾ, ਡਿਜੀਟਲਾਈਜੇਸ਼ਨ ਦਾ ਜ਼ਮਾਨਾ, ਲੇਟੈਸਟ ਸੌਫਟਵੇਅਰ ਆ ਰਹੇ ਹੈ, ਜਿਹਦੇ ਨਾਲ ਅਸੀਂ ਆਪਣੀ ਪ੍ਰੋਡਕਟਿਵਿਟੀ ਇੰਪਰੂਵ ਕਰ ਸਕਦੇ ਹਾਂ, ਕੁਆਲਿਟੀ ਬੈਟਰ ਕਰ ਸਕਦੇ ਹਾਂ। ਸੋ ਇਹੀ ਤਾਂ ਹੀ ਪੋਸੀਬਲ ਹੈ ਜੇ ਅਸੀਂ ਇੱਦਾਂ ਦੀਆਂ ਐਗਜ਼ੀਬਿਸ਼ਨ ਵਿਜ਼ਿਟ ਕਰਾਂਗੇ ਔਰ ਇਹ ਤੋਂ ਬਹੁਤ ਸਾਰੇ ਨਵੇਂ ਆਈਡੀਆਜ਼ ਵੀ ਮਿਲਦੇ ਆ ਇੰਪਰੂਵਮੈਂਟ। ਇਹਦੇ 'ਚ ਦੇਖੋ, ਸਾਰੇ ਪੁਆਇੰਟ ਅਟਰੈਕਸ਼ਨ ਦੇ ਆ। ਜਿਹੜੀ ਨਵੀਂ ਟੈਕਨੀਕ ਹੈ ਉਹ ਦੇਖਣਾ, ਤੁਸੀਂ ਦੇਖੋਗੇ ਕਿ ਇਹਦੇ 'ਚ ਰੋਬੋਟਿਕਸ ਕਾਫੀ ਹੈ ਔਰ ਨਿਊ ਜਨਰੇਸ਼ਨ CNC machines ਕਾਫੀ ਡਿਸਪਲੇ ਹੋਣ। ਪਬਲਿਕ ਦੇਖੋ ਪੈਨ ਇੰਡੀਆ ਤੋਂ ਔਰ ਈਵਨ ਮੈਨੂੰ 35 ਦੇਸ਼ਾਂ ਤੋਂ ਜਿਹੜੇ ਐਗਜ਼ੀਬਿਟਰ ਹੈ, ਉਹ ਆਪਣੀ ਨਿਊ ਜਨਰੇਸ਼ਨ ਮਸ਼ੀਨ, ਜਿੱਦਾਂ ਕਿ ਮਜ਼ਾਕ ਹੈ, ਫੈਰੋ ਹੈ, ਇਦਾਂ ਦੀਆਂ ਜਿਹੜੀਆਂ ਬੜੀਆਂ ਕੰਪਨੀਆਂ, ਉਹ ਆਪਣੇ ਪ੍ਰੋਡਕਟ ਡਿਸਪਲੇ ਕਰਨਗੇ।